ਜਿੰਦਾ ਚਾਹੀਦਾ ਜਿੰਦਾ ਮਾਰੀ ਕਰ ਜਲੋ ਮੈਨੂੰ ਕਿੰਨੀ ਯਾਰੀ ਮਿਲੀ ਹੈ ਨੰਬਰ ਤੇ ਨੰਬਰ ਕਿਉਂ ਦਿੰਦੇ ਹੋ ਸ਼ਰਮ ਝੂਠ ਬੋਲ ਰਹੇ ਹੋ ਸ਼ਰਮ ਝੂਠ ਬੋਲਣੇ ਬੱਚਾ ਤੂੰ ਹੀ ਮਾਰਦਾ ਤੂੰ ਬੇਲਾਤਾ ਸਾਰੀ ਯਾਰ ਰੱਬ ਨੂੰ ਲੈ ਤਾ ਡਾ ਸਟਾਫ ਸ਼ਰਮ ਬੋਲਣੇ ਅੰਦਰ ਤੂੰ ਹੀ ਹੈ ਅਸੀ ਤੱਕ ਸਮਝ ਨਹੀਂ ਆ ਤੂੰ ਤੂੰ ਸਮਝ ਰਿਹਾ ਨਾ ਨੰਬਰ ਦਿੰਦਾ ਨੰਬਰ ਤੇ ਦਿੱਤਾ ਨੰਬਰ ਤੇ ਦਿੱਤਾ ਨੰਬਰ ਜਿਹੜਾ ਸਟਾਫ ਨਹੀਂ ਨੰਬਰ ਦਿੱਤਾ ਨਹੀਂ ਨਹੀਂ ਦਿੱਤਾ ਕੋਈ ਸਟਾਫ ਸਰਾ ਬੁਲਾ ਕੇ ਲਾਓ ਨੰਬਰ ਕਰਨਾ ਮੇਰੇ ਕੋਲ ਸਾਰੀ ਲੇਟੈਸਟ ਮਸ਼ੀਨਾਂ ਹੈ ਇੱਥੇ ਤੇ ਹੋਇਆ ਕਿ ਨਹੀਂ ਫਿਰ ਹੋਇਆ ਕਿ ਨਹੀਂ ਫਿਰ ਕਿਹਦੇ ਕਰਕੇ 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 ਹੋਇਆ ਕਿ ਨਹੀਂ ਫਿ ਜਦੋਂ ਡਾਕਟਰ ਨੂੰ ਆਈ ਫੋਨ ਕੀਤਾ ਡਾਕਟਰ ਕੇ ਇਹ ਬੰਦੇ ਆ ਚੁੱਕਾ ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਬੱਚੇ ਦੀ ਹਾਲਤ ਕਿੱਦਾਂ ਦੀ ਏ ਜੇ ਕਹਿੰਦੇ ਮੈਂ ਵਿਖਾ ਦਿੰਦਾ ਅੱਛਾ ਨਹੀਂ ਗੱਲ ਕਰੋ ਪਹਿਲਾਂ ਤੁਸੀਂ ਅੱਛਾ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਗਾ ਜੇ ਇਹਨਾਂ ਨੇ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ ਦੱਸਣ ਤੇ ਸਹੀ ਮੈਨੂੰ ਠੀਕ ਨਾ ਹਸਪਤਲ ਕਿਹੜ ਆਈ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਕਿਤੇ ਗਏ ਨੇ ਉਹਨ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ ਆਈ ਕਿਹਾ ਹੁਣ ਇਹ ਕਿੱਥੋਂ ਆ ਕੇ ਕਹਿੰਦੇ ਅਸੀਂ ਪਿੱਛੋਂ ਆਏ ਪਿੱਛੋਂ ਕੀ ਰੱਬ ਉੱਤੋਂ ਡੇਗਾ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ ਕੀ ਚੰਦੇ ਕੀ ਉਹਨੂੰ ਇਨਸਾਫ ਚਾਹੀਦਾ ਸਾਡਾ ਬੱਚਾ ਹੀ ਜਾਣ ਗਈ ਐ ਇਹ ਫੁੱਦੂ ਪੜਾਉਣ ਦੇ ਰਾਤ ਦਾ ਹੀ ਤੇ ਤੁਹਾਡਾ ਬੱਚਾ ਇਦਾਂ ਤੁਹਾਡਾ ਹੂੰ ਆ ਬੱਚਾ ਤੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਇੰਨਾ ਨਹੀਂ ਇਹਨਾਂ ਨੇ ਮੇਰੇ ਕੋ ਸਾਈਨ ਕਰਾਉਂਦੇ ਬਦ ਵਧੀ ਕਦੀ ਕਿਤੇ ਕਦੀ ਕਿਤੇ ਮੈਂ ਇਹਨਾਂ ਨੂੰ ਕਹਿੰਦਾ ਮੈਂ ਮੇਰੇ ਘਰ ਦੇ ਆਣ ਕੇ ਵੇਖ ਕੇ ਫੇਰ ਸਿਆਣ ਕਰਨਗੇ ਇਹ ਕਹਿੰਦੇ ਨਹੀਂ ਤੂੰ ਸਿਆਣ ਕਰ ਫੇਰ ਗੱਲ ਅੱਗੋਂ ਹੋਏਗੀ ਕਿੰਨੇ ਕੁ پیسے ਲੈ ਲਏ ਕਿੰਨੇ ਲੱਖ ਰੁਪਇਆ ਲੱਗ ਗਿਆ ਮੇਰਾ ਇੱਥੇ ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟਾਂ ਦੀ ਜੋ ਪਰਚੀਆਂ ਦਵਾਈਆਂ ਦੀਆਂ ਔਰ ਤੇ ਤਰੀਕ ਗਲਤ ਕਰੀ ਜਾਂਦੇ ਆ ਮੈਂ ਪਰਚੀਆਂ ਮੈਂ ਹੁਣ ਮੰਗਾਂ ਤਾਂ ਕਹਿੰਦੇ ਜਿੰਨੇ ਪਰਚੀਆਂ ਲਿਖਿਆ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਬੈੰਦੇ ਆ ਦੇ ਤਰੀਕਾ 23 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੀ ਆ ਵੇਖੋ ਠੀਕ ਆ ਇੱਕ ਦੂਸਰੀ ਵੀ ਆ ਆ ਵੀ ਜੀ ਇੱਕ 30 ਤਰੀਕ ਕਰੀ ਜਿੰਨਾ ਤੇ ਇੱਕ ਆ ਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇੱਕ ਹੋਰ ਟੈਸਟ ਕਰਾਇਆ ਇੱਕ ਹੋਰ ਟੈਸਟ ਕਰਾਇਆ ਜੀ ਨਾਲ ਉਹ ਵੀ ਵਿਖਾਣਾ ਮੈਂ ਇਹਨੂੰ ਇਹਨਾਂ ਆਪਾਂ ਨਾ ਕੀ ਮੁੰਡਾ ਹੀ ਮੇਰਾ ਦੋਸਤ ਹੈ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਈ ਤੇ ਕੁੜੀਆ ਵਧੀਆ ਸੀ ਇਹਦੀ ਠੀਕ ਹੀ ਤੇ ਉਹ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਦਾ ਖਣਾਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰੱਖਿਆ ਇਹਨੂੰ ਤੇ ਕਦੀ ਮਤਲਬ ਲਾਲੋ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਨੇ ਕਹਿੰਦੇ ਆ ਜੀ ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰ ਇਹ ਮੁੰਡਾ ਤਾਂ ਮੈਨੂੰ ਸਾਈਨ ਕਾਹ ਤੋਂ ਕਰਾਂ ਕਹਿੰਦੇ ਨਹੀਂ ਤੈਨੂੰ ਸਾਈਨ ਕਰਨੇ ਪੈਣੇ ਆ ਸਾਈਨ ਕਰ ਤੂੰ ਕੁਝ ਨਹੀਂ ਹੁੰਦਾ ਤੇ ਇਹ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਾਈਨ ਕਰ ਇਹਨੇ ਸਾਈਨ ਕਰਤੇ ਜੀ ਤੇ ਅੱਜ ਨੇ ਕਿ ਸਵੇਰ ਦਾ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ ਨਾ ਸਾਹ ਨੂੰ ਡਾਕਟਰ ਮਿਲਦਾ ਜੀ ਤੇ ਆਪਾਂ ਡਾਕਟਰ ਦਾ ਨੰਬਰ ਤੇ ਨਾ ਸਾਹ ਨੂੰ ਨੰਬਰ ਦਿੰਦਾ ਜੀ ਆਪਾਂ ਨਾ ਉਹਨਾਂ ਦੇ ਕੋਲ ਗਏ ਆਪਾਂ ਅਰਪਨ ਸਟੇਟ ਗਏ ਗੁਰਪ੍ਰੀਤ ਡਾਕਟਰ ਕੋਲ ਅਰਪਨ ਸਟੇਟ ਤੇ ਬਾਅਦ ਚ 5 ਮਿੰਟ ਬਾਅਦ ਕਿਤੇ ਡਾਕਟਰ ਨੂੰ ਮਿਲੋ ਜਦੋਂ ਕਿ ਡਾਕਟਰ ਗਈ ਆ ਬਾਰੋਂ ਹੀ ਹੋਣਾ ਬਾਹਰ ਆਪਾਂ ਖੜੇ ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ ਕਹਿੰਦਾ ਮੈਂ ਤੇ ਪੂਰਾ ਟ੍ਰੀਟਮੈਂਟ ਕਰਨ ਰਿਆ ਵਾਂ ਲੱਖ ਰੁਪਈਆ ਲੱਗ ਗਿਆ ਉਤੋਂ ਫਿਰ ਬਿੱਲ ਬਣਾ ਕੇ ਬੈਠੇ 34000 ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇਤਾ ਜਿਹੜਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਢ ਸਕਦਾ ਵਾ ਤੋ ਸੋ ਐਡਾ ਬੱਚਾ ਵਧੀਆ ਸੀ ਤੇ ਅੱਜ ਕਿਦਾ ਡੈੱਡ ਹੋ ਗਿਆ ਬੱਚਾ ਹਸਪਤਾਲ ਕਿਹੜਾ ਆ ਹਸਤਾ ਲੈਗਾ ਜੀ ਐਸ ਕੇ ਆਰ ਦਾ ਅੰਮ੍ਰਿਤਸਰ ਗੁਰਪ੍ਰੀਤ ਡਾਕਟਰ ਅੰਮ੍ਰਿਤ ਤੇ ਵੇਂਦਾ ਜੀ ਆਪਣੇ ਇੱਥੇ ਅਰਬਨ ਸਟੇਟ ਵੇਂਦਾ ਜੀ ਮੰਗ ਹੀ ਕਰਦੇ ਹੋ ਇਨਸਾਫ ਚਾਹੀਦਾ ਸਾਨੂੰ ਧੱਕਾ ਕੀਤਾ ਨੇ ਸਾਡੇ ਨਾਲ ਸਰ ਮੈਂ ਕੋਰਟ ਚ ਬਿਆਨ ਦੇਣੇ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਝੂਠੇ ਇਲਜ਼ਾਮ ਲਾਈ ਜਾਂਦੇ ਯਾਰ 1 ਲੱਖ ਰੁਪਏ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਇੱਥੇ ਬੜ ਤੁਹੇ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਜ਼ ਦੀ ਠੀਕ ਹੈ ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ 1-1 ਲੱਖ ਰੁਪਏ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ ਇੱਥੇ ਬਹੁਤ ਘੱਟ ਰੇਟ ਚ ਕਰ ਉਸ ਦੇ باوجود ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਉਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰੰਦੇ ਆ ਸਾਡੇ ਬਿਲਸ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਉਸ ਤੋਂ ਤੁਹਾਨੂੰ ਪਤਾ ਚੱਲ ਜਾਵੇਗਾ ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈ ਜਿਸ ਤਰੀਕੇ ਨਾਲ ਦੱਸਣ ਦੇ ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਆ ਅੱਜ ਉਹ ਸ਼ਿਕਾਰ ਹੋ ਰਿਹਾ ਵਾ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦਾ ਉਦੋਂ ਦਾ ਮੇਰੇ ਕੋ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ ਸ਼ਰੀਫ ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕਡ ਡਾਕਟਰ ਜਿਦਾ ਹੀ ਹੁੰਦਾ ਰਹੇਗਾ ਨਾ ਜਿਦਾ ਹੀ ਇਦਾਂ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰ ਆਵਨਾ ਮੈਂ ਅੰਮ੍ਰਿਤਸਰ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਦੇ ਹੀ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਬਸਰੀ ਜਾਣਾ ਪਏਗਾ ਡਾਕਟਰ ਜਸਲੀ ਕਿਹਨਾਂ ਨੂੰ ਦੱਸਣਗੇ ਟੈਸਟ ਦੀ ਰਿਪੋਰਟ ਦੇ ਤੇ 29 ਦੀ 30 ਤਰੀਕ ਨੂੰ ਚਲੋ ਇੱਕ ਕਲਰਿਕਲ ਮਿਸਟੇਕ ਹੈ ਇਟਸ ਨੋਟ ਅ ਬਿਗ ਬਲੰਡਰ ਠੀਕ ਹੈ ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ ਕਿ ਇਸੇ ਦੇ ਜਾਨ ਨਹੀਂ ਜਾਏਗੀ ਇਹਦੇ ਨਾਲ ਜਾਨ ਨਹੀਂ ਜਾਏਗੀ ਪਰ ਤੁਸੀਂ ਕਿੰਦਾ ਦੀ ਗੱਲ ਕਰ ਰਹੇ ਹੋ ਜਾਨ ਨਹੀਂ ਜਾਏਗੀ ਪਰ ਮਿਸਟੇਕ ਹੈ ਕਿ ਇਹ ਮਿਸਟੇਕ ਤੁਸੀਂ ਬਸ ਉਹ 29 ਦੇ 30 ਹੋ ਗਿਆ ਨਾ ਤੁਸੀਂ ਮੰਨਦੇ ਹੋ ਨਾ ਠੀਕ ਹੈ ਮਿਸਟੇਕ ਠੀਕ ਹੈ ਕਲਰਿਕਲ ਮਿਸਟੇਕ ਹੈਗੀ ਹੈ ਹੋ ਸਕਦੀ ਹੈ ਕਿ ਇਹ ਕੋਈ ਹੋ ਸਕਦੀ ਹੈ ਜਿਸ ਦਿਨ ਆ ਪੇਰੈਂਟਸ ਅਸਨਡੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਜ ਕਰਦੇ ਨੇ ਐਸਾ ਝੂਠ ਬੋਲ ਰਹੇ ਸੀ ਇਦਾਂ ਕੁਛ ਨਹੀਂ ਮੈਂ ਤੱਕੇ ਬੋਲ ਰਹੇ ਆ ਆ ਕੇ ਮਿਲਦਾ ਪਿਆਵਾ ਸਭ ਕੁਝ ਇਹਨਾਂ ਨੂੰ ਦ ਉੱਪਰ ਜਿੰਨੇ ਮਰੀਜ਼ ਹੈ ਨਾ ਸਭ ਨੂੰ ਜਾ ਕੇ ਤੁਸੀਂ ਪੁੱਛ ਲਓ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਵਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਕਿੰਨੀ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ ਬੱਚੇ ਦੇ ਸੁਧਾਰ ਹੋ ਰਹੇ ਡਾਕਟਰ ਮਿਲਦੇ ਨਹੀਂ ਰੇ ਅਸਨੂਆ ਸਟਾਲ ਅੰਦਰ ਰਹੀ ਠੀਕ ਹੈ ਝੂਠ ਬੋਲ ਰਹੇ ਆ ਤੁਸੀਂ ਕੈਮਰਾ ਲੈ ਕੇ ਕ